ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਜਿਹੜੀ ਵਿਜ਼ਿਟ ਹੈਗੀ ਹੈ ਦੋਸਤੋ, ਪਿੰਡ ਦਰਾਜਕੇ ਪਹਿਲਵਾਨ ਕੇ ਜਿਹੜਾ ਪਿੰਡ ਹੈਗਾ ਦੋਸਤੋ, ਤੇ ਖਾਸ ਵਿਜ਼ਿਟ ਜਿਹੜੀ ਹੈ ਤੁਹਾਨੂੰ ਦੋਸਤੋ ਪਿੰਡ ਦਰਾਜਕੇ ਪਹਿਲਵਾਨ ਕੇ ਕਰਨੀ ਪਵੇਗੀ। ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਜਦੋਂ ਦੋਸਤੋ ਆਪਾਂ ਭਿੱਖੀਵਿੰਡ ਤੋਂ ਖੇਮਕਰਨ ਰੋਡ ਆਉਂਦੇ ਹਾਂ ਤੇ ਭਿੱਖੀਵਿੰਡ ਸਾਰਾ ਸ਼ਹਿਰ ਅਕਰੋਸ ਜਦੋਂ ਆਪਾਂ ਕਰਦੇ ਹਾਂ, ਪਾਰ ਕਰਦੇ ਹਾਂ, ਤੇ ਚੇਲਾ ਗੇਟ ਤੋਂ ਤੁਸੀਂ ਜਿਹੜੀ ਟਰਨ ਲੈਣੀ ਹੈ, ਚੇਲੇ ਗੇਟ ਤੋਂ ਮੁੜ ਕੇ ਤੇ ਤੁਸੀਂ ਜਿਹੜਾ ਦੋਸਤੋ ਅਗਲਾ ਪਿੰਡ ਹੈਗਾ ਦਰਾਜਕੇ ਪਹਿਲਵਾਨ ਕੇ, ਜਿਹੜੀ ਤੁਸੀਂ ਜਿਹੜੀ ਆ ਦੋਸਤੋ ਵਿਜ਼ਿਟ ਕਰਨੀ ਆ। ਨਾਲ ਮਾੜੀ ਮੇਘਾ ਹੈਗਾ, ਠੀਕ ਆ, ਤੇ ਮਾੜੀ ਪਿੰਡ ਮਾੜੀ ਸਮਾਂ ਰਾਏ ਬਿਲਕੁਲ ਨਾਲ ਆ ਦੋਸਤੋ, ਬਿਲਕੁਲ ਉਸਦੇ ਆਪੋਜੀਟ ਹੈਗਾ। ਜਦੋਂ ਆਪਾਂ ਚੇਲੇ ਗੇਟ ਤੋਂ ਆਉਂਦੇ ਤੇ ਮਾੜੀ ਸਮਰਾਏ, ਠੀਕ ਆ, ਮਾੜੀ ਥੇ, ਇਹ ਜਿਹੜੇ ਦੋਸਤੋ ਨੇੜੇ ਨੇੜੇ ਪਿੰਡ ਪੈਂਦੇ ਹੈਗੇ ਆ, ਠੀਕ ਆ। ਪਹੂ ਪਿੰਡ ਜਿਹੜਾ ਬਿਲਕੁਲ ਲਾਗੇ ਪਿੰਡ ਆ, ਪਹੂ ਪਿੰਡ ਥੋੜ੍ਹੀ ਦੂਰੀ 'ਤੇ ਜਿਹੜਾ ਪਿੰਡ ਹੈਗਾ, ਠੀਕ ਆ। ਤੇ ਬਾਕੀ ਇੱਕ ਬੰਨੇ ਜੇਕਰ ਆਪਾਂ ਗੱਲ ਕਰੀਏ ਤੇ ਡੱਲ ਪਿੰਡ ਜਿਹੜਾ ਦੋਸਤੋ ਉਹ ਵੀ ਥੋੜ੍ਹੀ ਦੂਰੀ 'ਤੇ ਆ, ਠੀਕ ਆ। ਮਾਝੇ ਦਾ ਏਰੀਆ ਤਕਰੀਬਨ ਤੁਸੀਂ ਵਿਜ਼ਿਟ ਜਿਹੜੀ ਹੈਗੀ ਆ ਪਿੰਡ ਕਰਕੇ ਪਸ਼ੂ ਜਿਹੜੇ ਹੈਗੇ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ, ਇਹ ਖਰੀਦ ਸਕਦੇ ਜੀ। ਮੱਝਾਂ ਦਿਖਾਵਾਂਗੇ, ਦੋ ਮੱਝਾਂ ਗੱਭਣ ਨੇ ਦੋਸਤੋ, ਇੱਕ ਬਿਲਕੁਲ ਸੂਈ ਆ। ਪਸ਼ੂ ਜਿੰਨੇ ਵੀ ਆਪਾਂ ਦਿਖਾਵਾਂਗੇ ਇਹਨਾਂ ਦੀ ਜਿਹੜੀ ਤਸੱਲੀ ਆ ਘਰੇ ਵਿਜ਼ਿਟ ਕਰਕੇ ਚੋ ਕੇ ਤਸੱਲੀ ਦੇ ਨਾਲ ਟਿੱਪ ਕੇ ਜਿਹੜਾ ਪਸ਼ੂ ਸੂਣ ਵਾਲਾ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਖਰੀਦ ਸਕਦੇ ਹੋ। ਕਾਫੀ ਮਸ਼ਹੂਰ ਨੇ ਵੀਰ, ਕਾਫੀ 20 ਕੁ ਸਾਲ ਦਾ ਜਿਹੜਾ ਦੋਸਤੋ ਤਜਰਬਾ, ਸਰਵਣ ਵਪਾਰੀ ਆ ਵੀਰ। ਸਰਵਣ ਵੀਰ ਦੇ ਨਾਲ ਗੱਲਬਾਤ ਕਰਕੇ ਆਪਾਂ ਪੂਰੀ ਜਾਣਕਾਰੀ ਲੈਂਦੇ ਆ ਇਹਨਾਂ ਪਸ਼ੂਆਂ ਦੇ ਸੰਬੰਧ ਦੇ ਵਿੱਚ। ਸਭ ਤੋਂ ਪਹਿਲਾਂ ਵੀਰ ਸਰਵਣ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਰਵਣ ਭਾਈ ਠੀਕ ਠਾਕ?
ਹਾਂਜੀ, ਵਧੀਆ ਵਾ ਜੀ।
ਠੀਕ ਆ। ਸਰਵਣ ਭਾਈ, ਅੱਜ ਪਸ਼ੂ ਆਪਣੇ ਕੋਲ ਤਿੰਨ ਵਿਕਾਊ ਆ ਜੀ।
ਹਾਂਜੀ ਹਾਂਜੀ ਹਾਂਜੀ।
ਵੈਸੇ ਆਪਣੀ ਗੱਲਬਾਤ ਹੋਈ ਸੀ ਵੀ ਪਸ਼ੂ ਆਪਣੇ ਲੋਕਲ ਹੀ, ਮਹਾਰਾਜ ਦੀ ਇੰਨੀ ਕਿਰਪਾ ਵੀ ਲੋਕਲ ਹੀ ਵਿਕਦੇ ਰਹਿੰਦੇ ਆ।
ਇਸ ਤਰ੍ਹਾਂ ਅਸੀਂ ਤਾਂ ਵੀਡੀਓ ਬਣਾਉਂਦੇ ਨੇ, ਇਸ ਤਰ੍ਹਾਂ ਰੋਜ਼ ਦੋ ਚਾਰ ਪਸ਼ੂ ਵਿਕ ਜਾਂਦੇ ਆ।
ਵਿਕ ਬਈ ਚੰਗਾ ਪਸ਼ੂ ਆ, ਚਲੋ ਅੱਗੇ ਕੋਈ ਭੈਣ ਭਰਾ ਕੋਈ
ਹਾਂਜੀ, ਚੰਗੇ ਪਸ਼ੂ, ਬਾਕੀ ਲਾਗੋ ਬੰਨਿਓ ਜਿੱਥੋਂ ਮਰਜ਼ੀ ਪਤਾ ਕਰ ਸਕਦਾ ਆਪਣਾ। ਇਹ ਨਹੀਂ ਕੋਈ ਦੁੱਧ ਦਾ ਝੂਠ ਨਿਕਲੂਗਾ ਜਾਂ ਕੋਈ ਮੱਝ ਦੇ ਵਿੱਚ ਜੇ ਕੋਈ ਪਿੱਛਾ ਮਾਰਦੇ ਹੋਊ ਤਾਂ ਉਹ ਦੱਸਾਂਗੇ ਪਿੱਛਾ ਮਾਰਦੀ ਆ।
ਜੀ।
ਜੇ ਕੋਈ ਉਸ ਤਰ੍ਹਾਂ ਹੈ, ਜਾਂ ਕੋਈ ਥਾਂ 'ਚ ਨੁਕਸ ਤੋਂ ਪਹਿਲਾਂ ਦੱਸਾਂਗੇ ਵੀ ਆ ਇਹਦੇ ਵਿੱਚ ਆਹ ਨੁਕਸ ਹੈਗਾ।
ਬਿਲਕੁਲ
ਜਿਹੜੀ ਵੀ ਗੱਲ ਹੋਊਗੀ ਉਹ ਸੱਚਾਈ ਹੋਊਗੀ, ਝੂਠ ਵਾਲਾ ਕੰਮ ਨਹੀਂ ਕੋਈ ਹੋਊ।
ਬਿਲਕੁਲ।
ਹਾਂਜੀ
ਸੋ ਦੋਸਤੋ ਇਹ ਤਜਰਬਾ ਬੋਲਦਾ, ਕਈ ਵੀਰ ਨਵੇਂ ਲੱਗ ਪਏ ਆ ਕੰਮ ਨੂੰ ਹੱਥ ਪਾ ਲਿਆ, ਉਹਨਾਂ ਦੇ ਵਿੱਚ 100 ਤਰ੍ਹਾਂ ਦੀਆਂ ਕੰਪਲੇਂਟਾਂ ਨਿਕਲਦੀਆਂ, ਮੁਸ਼ਕਲਾਂ ਉਹਨਾਂ ਦੇ ਪਸ਼ੂਆਂ 'ਚ ਨਿਕਲਦੀਆਂ, ਕਿਉਂਕਿ ਨਰਕ ਪਰਖ ਨਹੀਂ ਆਉਂਦੀ ਕਰਨੀ।
ਹਾਂਜੀ ਵੀ ਹਾਂਜੀ ਹਾਂਜੀ।
ਇੱਥੇ ਜਿਹੜੀ ਨਰਕ ਪਰਖ ਆ ਚੰਗੀ ਤਸੱਲੀ ਕਰਕੇ ਵੀਰ ਦਾ ਤਜਰਬਾ ਹੈਗਾ 20 ਸਾਲ ਦਾ ਬਾਈ ਸਰਵਣ ਦਾ। ਪਸ਼ੂ ਜਿਹੜੇ ਆ ਤਿੰਨ ਬਿਲਕੁਲ ਥੰਮ ਵਰਗੇ ਖੜੇ ਆ, ਤਿੰਨ ਮੱਝਾਂ ਜਿਹੜੀਆਂ ਦੋਸਤੋ ਥੰਮ ਵਰਗੀਆਂ ਨੇ, ਚੰਗੇ ਮਿਲਕ ਰਿਕਾਰਡ ਵਾਲੀਆਂ। ਬਾਕੀ ਗੱਲਬਾਤ ਕਰਦੇ ਆ। ਬਾਈ ਜੀ ਪਹਿਲੇ ਨੰਬਰ 'ਤੇ ਆ ਜਾਓ। ਆ ਜਿਹੜੇ ਪਹਿਲੇ ਨੰਬਰ 'ਤੇ ਆਪਣੇ ਕੋਲ ਇਹ ਮੱਝ ਹੈ ਜੀ।
ਇਹ ਵੀਰ ਜੀ ਝੋਟੀ ਪਹਿਲੇ ਸੂਏ ਆਈ ਉਧਰੋਂ ਹਰਿਆਣੇ ਚੋਂ।
ਅੱਛਾ ਜੀ,
ਹਾਂਜੀ, ਇਹਦਾ 16-17 ਲੀਟਰ ਦਾ ਰਿਕਾਰਡ ਆ ਮੱਝ ਦਾ।
ਇਹ ਦੂਜਣ ਦਾ ਜੀ,
ਇਹ ਹੁਣ ਤੀਸਰੇ ਸੂਏ ਨੇ ਸੂਣਾ ਹੈ, ਪਹਿਲੇ ਸੂਏ ਉਧਰੋਂ ਲਿਆਂਦੀ ਸੀ ਤੇ ਤੀਸਰੇ ਸੂਏ ਸੂਣਾ ਹਾਲੇ ਤੇ 27 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਹੁਣ ਤੀਸਰੇ ਜੀ, 27 ਮਾਰਚ ਨੂੰ ਜੀ।
ਹਾਂਜੀ, 27 ਮਾਰਚ, 10-15 ਦਿਨ ਖੜਦੇ ਆ।
ਠੀਕ ਹੈ, ਹਾਂਜੀ
ਬੇਸ਼ੱਕ ਕੋਈ ਤਿਆਰ ਹੋਈ ਲੈ ਜੇ, ਭਾਵੇਂ ਸੂਈ ਲੈ ਜੇ, ਕੋਈ ਇਹਦੇ ਵਿੱਚ ਧੁੜਕੂ ਨਹੀਂ ਗਾ।
ਜੀ,
ਹਾਂਜੀ, ਤੀਸਰਾ ਸੂਆ ਹੈ ਤੇ ਆਹ ਦੂਸਰੇ ਸੂਏ ਝੋਟੀ ਹੁਣ ਸੂਈ ਆ।
ਠੀਕ ਹੈ, ਹਾਂਜੀ ਠੀਕ ਆ।
ਇਹ
ਦੋਸਤੋ ਜਿਹੜੀ ਇਹ ਝੋਟੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਤੀਜਾ ਸੂਆ ਸੂਣਾ ਇਹਨੇ, ਤੇ ਹਰਿਆਣੇ ਦੇ ਵਿੱਚੋਂ ਵੀਰਾਂ ਦਾ ਵੀ ਆਈ ਸੀ, ਰਿਕਾਰਡ ਪਿੱਛੋਂ ਬਹੁਤ ਬੈਕਗ੍ਰਾਉਂਡ ਚੰਗੀ ਦੀ ਆ।
ਤੀਜਾ ਸੂਆ ਸੂਣਾ।
ਤੇ ਤਕਰੀਬਨ 27 ਮਾਰਚ ਨੂੰ ਦਿਨ ਪੂਰੇ ਆ। ਹਵਾਨਾ ਤੁਸੀਂ ਵੇਖ ਸਕਦੇ ਹੋ, ਹਜੇ ਦਿਨ ਲੈ ਜਾਣੇ ਆ। ਜੇਕਰ ਅੱਜ 16 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਆ ਤਾਂ ਦਿਨ ਹਜੇ ਲੈ ਜਾਣੇ ਆ ਇਸ ਝੋਟੀ ਨੇ, ਠੀਕ ਆ।
ਹਾਂ, ਵਿਸਾਖੀ ਤੇ ਮੈਂ ਜਾ ਕੇ ਵਿਕਣੀ ਹੈ।
ਇਹ ਵਿਸਾਖੀ ਤੇ, ਠੀਕ ਆ।
ਹਾਂਜੀ।
ਤੇ ਬਾਈ ਜੀ ਬਾਕੀ ਹੁਣ ਤੀਜਾ ਸੂਆ, ਠੀਕ ਆ।
ਤੀਜਾ ਸੂਆ, ਹਾਂ।
ਤੇ ਬਾਕੀ ਤਿੱਪਣ ਤੁੱਪਣ ਥਣਾਂ ਦੀ ਬਾਈ ਜੀ?
ਟਿੱਪਣ ਬਾਈ ਜਿਹੜਾ ਜਿੰਨੇ ਵੀ ਖੜਨੀ ਤਸੱਲੀ ਕਰਕੇ ਲੈ ਜਾਵੇ।
ਹੂੰ
ਜੇ ਕਿਸੇ ਨੇ ਸੂਈ ਖੜਨੀ ਆ, ਸੂਈ ਦਾ ਮੁੱਲ ਫਿਰ ਵੱਖਰਾ ਆ ਜਾਊਗਾ।
ਹੂੰ
ਸੂਈ ਖੜਨੀ ਚਾਹਵੇ ਤੇ ਸੂਈ ਲੈ ਜੇ ਤੇ ਸਾਨੂੰ ਕੋਈ ਧੁੜਕੂ ਨਹੀਂ।
ਜੀ।
ਹਾਂਜੀ, ਜੇ ਅੱਜ ਦਾ ਮੁੱਲ ਹੋ ਜਾਊਗਾ।
ਲਓ ਵੀ,
ਜੇ ਕੋਈ ਆਖੇ ਵੀ ਅਸੀਂ ਸੂਈ ਖੜਨੀ ਆ, ਬਾਅਦ ਚ ਰੇਟ ਵੱਧ ਘੱਟ ਕਰਕੇ ਸੂਈ ਲੈ ਜੇ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ, ਜਿਹਨੇ ਗੱਭਣ ਖੜਨੀ ਉਹ ਟਿੱਪ ਕੇ ਲੈ ਜੇ, ਜਿਹਨੇ ਸੂਈ ਖੜਨੀ ਉਹ ਚੋ ਕੇ ਲੈ ਜੇ।
ਜੀ।
ਹਾਂਜੀ।
ਲਓ ਵੀ ਦੋਸਤੋ, ਦੋਨੋਂ ਆਪਸ਼ਨਾਂ ਨੇ। ਜੇਕਰ 27 ਮਾਰਚ ਤੋਂ ਬਾਅਦ ਤੁਸੀਂ ਕੋਈ ਸਾਈ ਬਿਆਨਾ ਕਰਕੇ ਤਸੱਲੀ ਨਾਲ, ਕਿਉਂਕਿ ਹਵਾਨਾ ਕਾਫੀ ਵਧੀਆ ਬਣਾਉਂਦੀ ਹੋਵੇਗੀ, ਜੇਕਰ ਦਿਨ ਹਜੇ ਬਾਈ ਲੈ ਜਾਣੇ ਆ 27 ਨੂੰ, ਠੀਕ ਆ।
ਹਾਂ, 27 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ। ਹਾਂਜੀ।
ਖੋਲ ਕੇ ਦਿਖਾ ਦਈਏ ਜੀ। ਤੇ ਬਿਲਕੁਲ ਕੁੰਡੀ ਆ ਦੋਸਤੋ, ਕੁੰਡੀ ਚੂਰ ਆ ਤੇ ਪੁੱਠੇ ਪਾਠੇ ਦੀ ਚੌੜਾਈ ਵੇਖ ਲਓ, ਬਿਲਕੁਲ ਹੈਵੀ ਬਾਡੀ weight ਆ, ਭਾਰੀ ਸਰੀਰ ਦੀ ਆ, ਠੀਕ ਆ। ਮੱਝ ਵਧੀਆ, ਬਾਕੀ ਤਸੱਲੀ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਬੇਸ਼ੱਕ ਤਸੱਲੀ ਕਰਕੇ ਹੀ ਖਰੀਦਿਓ, ਠੀਕ ਆ।
ਅਸੀਂ ਤਾਂ ਵੀ ਧਲਿਆਰੇ ਵੀ ਨਹੀਂ ਕਦੀ ਮੱਝਾਂ ਨੂੰ ਪਾਏ ਆ, ਇਸ ਤਰ੍ਹਾਂ
ਮੈਂ ਅੱਗੇ ਬਾਈ ਗੱਲ ਕਰਦਾ, ਮੈਂ ਧਲਿਆਰੇ ਨਹੀਂ ਪਾਏ ਤੁਸੀਂ।
ਹੀ ਵਿਕ ਜਾਂਦੀਆਂ ਸਾਡੀਆਂ। ਇਹ ਨਹੀਂ ਵੀ ਕੋਈ ਕਈ ਰੱਸੇ ਪਾਈ ਜਾਂਦੇ, ਕਈ ਕੁਛ ਕਰੀ ਜਾਂਦੇ, ਉਹ ਕੰਮ ਨਹੀਂ ਹੈ।
ਬਿਲਕੁਲ ਜੀ, ਉਹ ਹਾਰ ਸ਼ਿੰਗਾਰ ਜ਼ਿਆਦਾ ਲਾ ਦਿੰਦੇ ਪਸ਼ੂ, ਜਿਹੜਾ ਚੰਗਾ ਪਸ਼ੂ ਉਹ ਗੁਣ ਵਾਲਾ ਪਸ਼ੂ ਉਹ ਇਸ ਤਰ੍ਹਾਂ ਦਿਸ ਪੈਣਾ ਜੀ।
ਹਾਂਜੀ,
ਆਹ ਦੇਖੋ ਜੀ, ਠੀਕ ਆ। ਬਾਕੀ ਜਿਹੜਾ ਦੋਸਤੋ
ਪੂਰੀ ਮੈਂ ਕੱਢੂਗੀ, ਜਿਸ ਤਰ੍ਹਾਂ ਗਾਵਾਂ ਬਣਦੀਆਂ ਉਸ ਤਰ੍ਹਾਂ ਮੈਂ ਬਣਦੀ।
ਹਵਾਨਾ ਕਾਫੀ ਸੋਹਣਾ ਮਾਰੂਗੀ ਇਹ
ਹਾਂ,
ਤੇ ਬਿਲਕੁਲ ਠੰਡੀ ਸ਼ਰੀਫੀ ਵੀ ਪੂਰੀ ਹੈਗੀ ਆ। ਨਹੀਂ ਤੇ ਆਮ ਪਸ਼ੂ ਜਿਹੜਾ ਦੋਸਤੋ ਨਾਰਮਲੀ ਆਪਾਂ ਧਲਿਆਰੇ ਦੇ ਵਿੱਚ ਕਾਬੂ ਕਰਨਾ ਔਖਾ ਹੋ ਜਾਂਦਾ, ਪਰ ਇਹ ਬਿਲਕੁਲ ਬਾਈ ਆਂਦਾ ਵੀ ਘੱਟੋ ਘੱਟ ਵੀ ਆਪਾਂ ਹਾਰ ਸ਼ਿੰਗਾਰ ਲਾਉਣ ਵਾਲਾ ਕੰਮ ਨਹੀਂ ਕਦੀ ਕੀਤਾ, ਪਸ਼ੂ ਆਪ ਹੀ ਦੱਸ ਦਿੰਦਾ ਵੀ ਕਿੰਨਾ ਕੁ ਮਾਲਕ ਹੈਗਾ ਇਹ।
ਆ ਤੇ ਹੁਣ
ਬਾਕੀ ਮੱਝ ਪਿਆਰੀ ਆ, ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਹੱਥ ਪਾ ਲਿਓ, ਠੀਕ ਆ। ਹਜੇ ਦਿਨ ਲੈ ਕੇ ਜਾਂਦੀ ਆ, ਲੇਵਾ ਜਿਵੇਂ ਜਿਵੇਂ ਦਿਨ ਦੋਸਤੋ, ਠੀਕ ਹੈ ਜੀ।
ਸੂਈ ਖੜਨੀ ਹੋਵੇ ਸੂਈ ਲੈ ਜੇ, ਕੋਈ ਚੱਕਰ ਨਹੀਂ।
ਤੇ ਬਾਈ ਇਹਦਾ ਹੁਣ ਕੀ ਲੈ ਦੇ, ਕਿੰਨਾ ਭੈਣ ਭਰਾਵਾਂ ਦਾ ਕਿੰਨਾ ਕੁ ਮਾਨਤਾਨ ਕਰਨਾ, ਡਿਮਾਂਡ ਕੀ ਆ
ਡਿਮਾਂਡ ਇਹਦੀ ਜੇ ਕੋਈ ਗੱਭਣ ਇਸ ਤਰ੍ਹਾਂ ਖੜਦਾ ਹੈ ਤੇ ਫਿਰ 1.15, ਤੇ ਜੇ ਕੋਈ ਚਾਹਵੇ ਸੂਈ ਖੜਨੀ ਆ ਤੇ ਫਿਰ ਉਹ ਬਾਅਦ ਚ ਹੋ ਜਾਊਗਾ ਰੇਟ, ਸੂਈ ਚਾਹਵੇ ਤੇ ਸੂਈ ਦੇ ਦਿਆਂਗੇ, ਕੋਈ ਚੱਕਰ।
ਜੀ? ਹਾਂਜੀ ਹਾਂਜੀ। ਫਿਰ ਭਾਵੇਂ ਜੇ ਕਿਸੇ ਦਾ ਮਨ ਹੋਊਗਾ ਵੀ ਦੁੱਧ ਯਾਰ ਇੰਨਾ ਕਰਕੇ, ਫਿਰ ਉਹ ਸਾਨੂੰ ਵੱਖਰਾ ਮੁੱਲ ਹੋਊਗਾ।
ਹਾਂਜੀ ਹਾਂਜੀ, ਹਾਂ, ਫਿਰ ਉਹ ਸੂਈ ਦਾ ਮੁੱਲ ਵੱਖਰਾ ਆ ਜਾਊ। ਬੇਸ਼ੱਕ ਸਾਈ ਬਿਆਨਾ ਦੇ ਜੇ, ਸੂਈ ਲੈ ਜੇ, ਉਹ ਸਾਨੂੰ ਕੋਈ ਧੁੜਕੂ ਨਹੀਂ। ਅਸੀਂ ਨਹੀਂ ਆਂਦੇ ਵੀ ਅੱਜ ਹੀ ਫੜ ਕੇ ਲੈ ਜਾਵੇ। ਹਾਂਜੀ
ਲਓ ਵੀ ਦੋਸਤੋ, ਇਹ ਵੀ ਤਸੱਲੀ ਆ। ਅੱਜ ਦਾ 1.15 ਜੇ। ਬਾਕੀ ਤੁਸੀਂ ਬਨਾਥ ਨਾਲ ਵੇਖ ਲਿਓ, ਜਿਹੜੇ ਵੀਰ ਖਿਡਾਰੀ ਆ ਪਾਰਖੂ ਨੇ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਹਜੇ ਘੱਟੋ ਘੱਟ ਵੀ 10 ਦਿਨ ਪਏ ਆ, ਘੱਟੋ ਘੱਟ ਵੀ 10 ਦਿਨ।
ਹਾਂਜੀ ਹਾਂਜੀ।
27 ਅੱਜ 16 ਤੇ 27 10 9 10 ਦਿਨ ਦਾ ਸਮਾਂ ਪਿਆ। ਮੱਝ ਚੰਗੀ ਆ, ਪਸੰਦ ਆਊਗੀ ਤੁਹਾਨੂੰ, ਜ਼ਰੂਰ ਹੱਥ ਪਾ ਲਿਓ। ਬਾਕੀ ਇੱਕ ਵਾਰੀ ਥਣ ਮੈਂ ਬੈਕ ਸਾਈਡ ਤੋਂ ਫਿਰ ਦਿਖਾ ਦਿੰਦਾ। ਆਹ ਕਰੋ ਜੀ ਚੈੱਕ, ਠੀਕ ਆ। ਤਾਂ ਢਿੱਲ ਢੁੱਲ ਜਿਹੜੀ ਆ ਦੋਸਤੋ ਬਿਲਕੁਲ ਜਿਵੇਂ ਆਪਾਂ HF ਵਹਿੜਾਂ ਦੀ ਦੇਖਦੇ ਨਾ, ਦਿਨ ਪਏ ਹੁਣ ਤੋਂ।
ਬੰਦੀ ਬਾਈ, ਅਸੀਂ ਬੈਠ ਤੇ ਮੈਂ ਤਸੱਲੀ ਦੇਣ ਡਿਆ ਤਾਂ ਹੀ, ਉਸ ਤਰ੍ਹਾਂ ਜੇ ਖੋਟੀ ਹੋਵੇ ਤਾਂ ਅਸੀਂ ਇਸ ਤਰ੍ਹਾਂ ਹੀ ਵੇਚ ਦਈਏ।
ਬਿਲਕੁਲ।
ਅੱਛਾ ਬਾਈ ਸਰਵਨ ਜੀ, ਅਗਲੇ ਬੰਨੇ ਇਹ ਢੇਲੀ ਆ ਗਈ ਆਪਣੇ ਕੋਲ।
ਹਾਂਜੀ, ਇਹ ਦੂਸਰੇ ਸੂਏ ਸੂਈ, ਅੱਜ ਇਹਨੂੰ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਦੂਸਰੇ ਸੂਬੇ ਆ।
ਹਾਂਜੀ, ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ
10 ਲੀਟਰ ਦੇ ਥੱਲੇ ਦੁੱਧ ਆ ਮੌਕੇ ਤੇ, ਕੋਈ ਦੋ ਟਾਈਮ ਚੋਲਿਆ। ਅੱਜ ਦਿਨੇ ਸਗੋਂ ਲੇਟ ਚਵਾਈ ਕੀਤੀ ਆ ਤੇ 7 ਵਜੇ ਦੀ ਚਵਾਈ ਆ ਸਵੇਰ ਦੀ ਸ਼ਾਮ।
ਹਾਂਜੀ। ਆ ਤੁਹਾਨੂੰ ਪਤਾ ਬਾਅਦ ਵਿੱਚ ਲੱਗਾ ਵੀ ਆਪਾਂ ਵੀਡੀਓ ਪਾਉਣ ਦਾ ਤੁਹਾਨੂੰ।
ਹਾਂਜੀ, ਪਹਿਲਾਂ ਮੇਰਾ ਕੋਈ ਵਿਚਾਰ ਨਹੀਂ ਗਾ, ਡੱਕੀ ਸੀ ਕਿਸੇ ਨੇ ਮੱਝ ਚੋਣ ਤੋਂ।
ਬਿਲਕੁਲ
ਤੇ ਬਾਕੀ ਜਿੰਨੇ ਵੀ ਖੜਨੀ ਆ, ਕੋਈ ਆਪਣੀ ਸਾਈ ਦੇ ਕੇ ਦੋ ਡੰਗ ਚੋ ਕੇ ਲੈ ਜੇ, ਤਿੰਨ ਡੰਗ ਚੋ ਕੇ ਲੈ ਜੇ, ਆਪਾਂ ਨੂੰ ਕੋਈ ਧੁੜਕੂ ਨਹੀਂ ਗਾ।
ਬਿਲਕੁਲ।
11-12 ਲੀਟਰ ਦੁੱਧ ਇਹਨੇ ਪਹਿਲੇ ਸੂਏ ਕੱਢਿਆ।
ਜੀ
ਹਾਂਜੀ, ਹੁਣ ਦੂਜੇ ਸੂਏ ਮਤਲਬ ਸੂਈ ਨੂੰ ਅੱਜ ਪੰਜਵਾਂ ਦਿਨ ਆ। ਥਣ ਚੱਡਾ ਹੀ ਬਹੁਤ ਆ, ਚਵਾਈ ਵੀ ਫਿਰ ਇੱਕ ਨੰਬਰ ਦੀ ਆ।
ਜੀ ਜੀ
ਹਾਂਜੀ, 2 ਲੀਟਰ ਇਹਦੀ ਅੱਜ ਹੀ ਮੌਕੇ ਦੇ ਗਾੜ ਆ ਇਹਦੀ ਹੋਣੀ।
ਜੀ। ਠੀਕ ਆ। ਤੇ ਦਿਨ ਇਹਨੂੰ ਬਾਈ ਕਿੰਨੇ ਦੱਸੇ ਜੀ?
ਹਾਂਜੀ, ਅੱਜ ਇਹਨੂੰ ਪੰਜਵਾਂ ਦਿਨ ਆ ਸੂਈ ਨੂੰ। ਆਹ ਵੇਖੋ ਆਹ ਬੱਚਾ।
ਪੰਜਵਾਂ ਦਿਨ ਆ। ਮਗਰ ਕੱਟਾ ਜਿਹੜਾ ਹੈਗਾ ਤੁਸੀਂ ਵੇਖ ਲਓ ਜੀ, ਆਹ ਮਗਰ ਮੇਲ ਕਾਫ ਆ।
ਹਾਂਜੀ
ਠੀਕ ਹੈ, ਜਿਹੜੀ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਝੋਟੀ ਮੀ ਢੇਲੀ ਦਿਖਾ ਰਹੇ ਹਾਂ।
ਹਾਂਜੀ ਹਾਂ, ਕੋਈ ਭੂਰ ਛੱਟਾ ਨਹੀਂ ਕਿਸੇ ਥਾਂ 'ਚ ਵੀ, ਕਿਸੇ ਰਕਮ ਦਾ ਵੀ ਕੋਈ।
ਠੀਕ ਹੈ ਠੀਕ ਆ। ਬਾਕੀ ਆਹ ਥਣ ਵੇਖੋ, ਬਿਲਕੁਲ ਨੋਕ ਵਾਲਾ ਥਣ ਆ।
ਹਾਂਜੀ, ਬਹੁਤ ਚਵਾਈ ਸੋਹਣੀ ਇੱਕ ਨੰਬਰ ਦੀ।
ਬਾਕੀ ਵਿੱਥਾਂ ਬਿਰਲਾ ਸੋਹਣੀਆਂ ਨੇ ਤੇ ਝੋਟੀ ਵੀ ਜਿਹੜੀ ਆ ਪਿਆਰੀ ਆ, ਵਧੀਆ।
ਹਾਂਜੀ
ਠੀਕ ਆ। ਬਾਡੀ ਬਣਤਰ ਤੁਸੀਂ ਵੇਖੋਗੇ ਦੋਸਤੋ, ਸਟਰਕਚਰ ਆ। ਆਹ ਵੇਖੋ, ਕਰੋ ਚੈੱਕ, ਪਿੱਠ ਪੁੱਠਾ ਵੇਖੋ, ਬਿਲਕੁਲ ਰਾਜੀ ਆ, ਮੰਜਾ ਡਹਿੰਦਾ, ਗੁਲਾਈ ਪੂਰੀ ਆ, ਸ਼ੇਪ ਜੇਕਰ ਆਪਾਂ ਵੇਖੀਏ ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਤੇ ਹੁਣ ਬਾਈ ਜੀ 9 9 ਦੇ ਲਾਗੇ ਤੱਕ ਇਹ ਬੌਲਾ 9 10।
ਵੀਰ ਜੀ, ਕੋਈ ਸਾਈ ਕਰਕੇ ਵੀਡੀਓ ਕਾਲ ਕਰਕੇ ਦੋ ਟਾਈਮ ਚਵਾ ਕੇ ਫਿਰ ਬਾਅਦ ਚ ਲੈ ਜੇ। ਜੇ ਕੋਈ ਦੂਰੋਂ ਵੀਰ ਲੈਣੀ ਚਾਹੁੰਦਾ ਹੈ ਤੇ ਵੀਡੀਓ ਕਾਲ ਤੇ ਚੋਲੇ, ਬਾਅਦ ਚ ਪੈਸੇ ਦੇ ਕੇ ਲੈ ਜੇ।
ਜੀ ਜੀ
ਜੇ ਕੋਈ ਲਾਗੇ ਆ ਤੇ ਭਾਵੇਂ ਦੋ ਟਾਈਮ ਉਸ ਤਰ੍ਹਾਂ ਚੋਲੇ।
ਬਿਲਕੁਲ। ਲਓ ਵੀ ਦੋਸਤੋ, ਪਰਖ ਤੁਸੀਂ ਕਰਨੀ ਆ, ਘਰੇ ਟਾਈਮ ਕੱਢ ਕੇ ਤੁਸੀਂ ਆਪਦੀ ਚੁਆਈ ਕਰਨੀ ਆ, ਪੈਸੇ ਖਰਚ ਕਰਨੇ ਆ ਤੁਸੀਂ ਵੀਰਾਂ ਨੇ।
ਬਾਕੀ ਜੇ ਦੁੱਧ 13 ਲੀਟਰ ਤੱਕ ਝੋਟੀ ਜਾਊਗੀ ਬੜੇ ਆਰਾਮ ਨਾਲ।
ਜੀ। ਬਾਕੀ ਹਵਾਨਾ ਜਿਹੜਾ ਦੋਸਤੋ ਆਪ ਹੀ ਦੱਸਣ ਡਿਆ। ਠੀਕ ਆ। ਆ ਵੇਖੋ ਵੀ ਬਾਕੀ ਚੁਆਈ ਜਿਹੜੀ ਬਾਈ ਸਵੇਰ 6 6:30 ਕਰਤੀ।
ਸਾਡੇ ਉਸ ਤਰ੍ਹਾਂ ਹੀ 5 ਵਜੇ ਚੋ ਦਿੰਦੇ, ਅੱਜ ਲੇਟ ਚੋਈ, ਅੱਜ ਟਕਾਈ ਹੁੰਦੀ।
ਠੀਕ ਆ।
ਹਾਂਜੀ,
ਤੇ ਹੁਣ ਜਿਹੜਾ ਟਾਈਮ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਿਓ, 3:30 ਵਜੇ ਦਾ ਟਾਈਮ ਆ ਜਦੋਂ ਆਪਾਂ ਵੀਡੀਓ ਹੁਣ ਬਣਾ ਰਹੇ ਆ। ਸਵੇਰ 6 6:30 ਵਜੇ ਚੁਆਈ ਹੋਈ ਆ। ਠੀਕ ਆ। ਤੇ ਜਿਸ ਕਿਸੇ ਵੀਰ ਨੇ ਅੱਗੇ ਡਕਾਈ ਸੀਗੀ, ਉਹਨੇ ਪ੍ਰੋਪਰ ਚੁਆਈ ਜਿਹੜੀ ਆ 6:30 ਵਜੇ ਅੱਜ ਕੀਤੀ ਜਾਂਦੀ ਆ
ਦੋ ਟਾਈਮ ਚੋਲੇ, ਅਗਲਾ ਆਪਣੀ ਤਸੱਲੀ ਕਰ ਲੇ।
ਜੀ। ਠੀਕ ਆ। ਆਹ ਦੂਰੀ ਤੋਂ ਵੇਖ ਲਓ, ਕੱਦ ਕਾਠੀ ਪੂਰਾ ਹੈਗਾ, ਮੱਝਾਂ ਬਿਲਕੁਲ ਵੱਡੀਆਂ ਹੀ, ਤਕਰੀਬਨ ਵੱਡੀਆਂ ਮੱਝਾਂ ਦੇ ਵਿੱਚ ਪੈਂਦੀਆਂ ਨੇ। ਤੇ ਅੱਛਾ ਬਾਈ ਸਰਵਨ ਜੀ, ਕਿੰਨਾ ਮੁੱਲ ਜਿਹੜੀ ਆ ਢੇਲੀ ਦਾ ਜੀ?
ਇਹਦਾ 95,000 ਰੁਪਇਆ।
95 ਜੀ।
ਹਾਂਜੀ, ਬਿਲਕੁਲ ਲੈਣ ਦੇਣ ਵਾਲਾ ਹੀ ਮੁੱਲ ਆ ਜਿਹੜਾ।
ਠੀਕ ਆ। ਬਾਕੀ ਬਾਈ ਸਰਵਨ
ਬਾਕੀ ਚਵਾਈ ਕੋਈ ਤਿੰਨ ਟਾਈਮ ਕਰ ਲੇ ਤੇ ਦੋ ਟਾਈਮ ਕਰ ਲੇ, ਕੋਈ ਸਾਨੂੰ ਇਹਦੇ ਵਿੱਚ ਧੁੜਕੂ ਨਹੀਂ ਆ।
ਜੀ, ਇਹ ਤਾਂ ਅਗਲੇ ਦੀ ਮਰਜ਼ੀ, ਅਗਲੇ ਤੇ ਡਿਪੈਂਡ ਆ ਜੀ, ਅਗਲੇ ਨੂੰ ਕਰਨੀ ਚਾਹੀਦੀ ਵੀ ਆ।
ਹਾਂਜੀ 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 ਹਾਂਜੀ।
ਠੀਕ ਆ। ਤੇ ਆਹ ਵੇਖੋ ਜੀ, ਠੀਕ ਆ, ਆਹ ਬੈਕ ਸਾਈਡ ਤੋਂ ਥਣ।
ਬਾਕੀ ਦਿਨੇ 6:30 6:45 ਵਜੇ ਦੀ ਚਵਾਈ ਆ। ਕੋਈ ਸ਼ਾਮਾਂ ਨੂੰ ਜਦੋਂ ਕੋਈ ਸੌਦਾ ਹੁੰਦਾ, ਕੋਈ ਦੂਰ ਵਾਲਾ ਵੀਰ ਹੈ ਤੇ ਵੀਡੀਓ ਕਾਲ ਤੇ ਚਵਾਲੇ, ਉਸ ਤਰ੍ਹਾਂ ਚਵਾਉਣੀ ਹੋਵੇ ਉਸ ਤਰ੍ਹਾਂ ਚਵਾਲੇ।
ਠੀਕ ਹੈ ਬਾਈ ਜੀ।
ਹਾਂਜੀ,
ਅੱਛਾ ਸਰਵਨ ਵੀਰੇ, ਜਿਹੜੀ ਅਗਲੇ ਇਹ ਨੰਬਰ ਤੇ ਇਹ ਵੀ ਟੁੱਕੀ ਆ, ਇਹ ਗੱਭਣ ਆ ਦੋਸਤੋ, ਬਿਲਕੁਲ ਤਿਆਰੀ ਦੇ ਵਿੱਚ ਜਾਪਦੀ ਆ।
ਇਹ ਗੱਭਣ ਆ।
ਬਾਕੀ ਸਮਾਂ ਦਿਨ ਪੁੱਛ ਲੈਂਦੇ।
ਹਾਂਜੀ, ਬਾਕੀ ਇਹ ਵੀ ਆ ਦਿਨ ਖੜਦੀ ਆ ਦਿਨ, ਉਸ ਤਰ੍ਹਾਂ ਹਫ਼ਤਾ ਇਹਨੇ ਲੈ ਜਾਣਾ ਹੈ।
ਹਫਤਾ ਲੈ ਜੂਗੀ ਬਾਈ?
ਹਾਂਜੀ, ਬੜੇ ਆਰਾਮ ਨਾਲ ਲੈ ਜਾਣਾ।
ਤੀਜਾ ਹੀ ਹੈ ਕਿ ਤੀਜਾ?
ਤੀਜਾ ਹੈ। ਹਾਂਜੀ,
ਠੀਕ ਹੈ, ਸੂਆ ਵੀ ਤੀਜਾ।
ਬਾਕੀ ਜਿਹੜਾ ਦੋਸਤੋ ਅੰਦਾਜ਼ਾ ਲਗਾਇਆ ਜਾ ਸਕਦਾ, ਕਈ ਵੀਰਾਂ ਦੀਆਂ ਵੀਡੀਓ ਆਪਾਂ ਬਹੁਤ ਪਾਉਣੇ ਆ, ਕਈ ਵੀਰ ਇਹੋ ਜੀ ਮੱਝ ਨੂੰ ਕਹਿ ਦੇਣਗੇ ਵੀ ਦੂਜਾ ਸੂਆ, ਪਰ ਜੋ ਰਿਐਲਿਟੀ ਆ, ਸੱਚਾਈ ਹੈ, ਉਹ ਬੰਦਾ ਜਿਹੜਾ ਹਾਂਜੀ,
ਹਾਂਜੀ, ਨਹੀਂ ਤੀਸਰਾ। ਹਾਂ, ਤੀਸਰੇ ਦਾ ਚੌਥਾ ਹੋ ਸਕਦਾ ਹੈ, ਤੀਸਰਾ ਹੀ, ਇਹ ਨਹੀਂ ਆਪਣੇ ਕੋਲ ਕੋਈ ਝੂਠ ਵਾਲਾ ਕੰਮ ਨਹੀਂ ਆ।
ਬਿਲਕੁਲ ਬਾਈ ਬਿਲਕੁਲ।
ਹਾਂਜੀ ਹਾਂਜੀ
ਤੇ ਵੀਰਾਂ ਦਾ ਵੀ ਤੀਜੇ ਦਾ ਜਿਹੜਾ ਚੌਥਾ ਹੋ ਸਕਦਾ, ਕਿਉਂਕਿ ਜਿਹੜੀ ਤੁਹਾਡੀ ਸਮਝ ਦੋਸਤੋ ਚੱਲਣੀ ਆ ਉਸ ਤੇ ਉਹ ਆਪ ਹੀ ਖਰਾ ਉਤਰਨ ਡਿਆ ਵੀਰ ਵੀ, ਤੀਜਾ ਵੀ ਮੰਨ ਸਕਦੇ ਹੋ, ਚੌਥਾ ਵੀ ਤੁਹਾਡੀ ਸਮਝ ਆ।
ਹਾਂਜੀ ਹਾਂਜੀ ਹਾਂਜੀ, ਚੌਥਾ ਵੀ ਮੰਨ ਸਕਦੇ ਹਾਂ। ਬਾਕੀ ਅਸੀਂ ਤਾਂ 15-15 ਸੂਏ ਵੀ ਚੋਏ ਆ ਡੰਗਰਾਂ ਦੇ।
ਆਹ ਥਣ ਜੇ। ਅੱਛਾ ਬਾਈ ਜੀ, ਥਣ ਦੀ ਸ਼ੇਪ ਸ਼ੂਪ ਸੋਹਣੀ ਲੱਗਦੀ ਆ, ਥੋੜਾ ਮੋਟਾਈ ਦੇ ਵਿੱਚ ਤੇ ਵਰਨ ਵਿੱਚ ਪੋਲਾ ਜੀ।
ਬਹੁਤ ਜ਼ਿਆਦਾ ਚਵਾਈ ਵਧੀਆ ਭਾਜੀ, ਕੋਈ ਬਹੁਤ ਜ਼ਿਆਦਾ ਚੋਣ ਚ ਪੋਲੀ ਆ ਤੇ ਆਂਦੇ ਤੇ ਇਸ ਤਰ੍ਹਾਂ ਚੋ ਕੇ ਵਿਖਾ ਦੇਣੇ ਵੰਗਾ ਪਾ ਕੇ, ਵੰਗੇ ਤੇ ਗਿੱਜੀ ਮਗਰ ਲੱਤਾਂ ਨਾਲ।
ਅੱਛਾ ਜੀ, ਠੀਕ ਹੈ ਬਾਈ।
ਹਾਂਜੀ, ਚਵਾਈ ਬਹੁਤ ਜ਼ਿਆਦਾ ਵਧੀਆ ਹੈ। ਸੂਈ ਲੈ ਜਾਵੇ ਕੋਈ, ਉਹ ਕੋਈ ਚੱਕਰ ਨਹੀਂ।
ਤੇ ਕੋਈ ਦੁੱਧ ਦਾ ਰਿਕਾਰਡ ਪਤਾ ਕੀਤਾ ਜੀ?
ਦੁੱਧ ਉਹ ਆਂਦੇ 13-14 ਲੀਟਰ ਦਿੰਦੀ ਬਾਈ, ਇਹ ਆਪਾਂ ਪਾਸਿਓਂ ਲਿਆਂਦੀ ਆ, ਮੈਂ ਆਪਣੇ ਕੋਲ ਝੂਠ ਵਾਲਾ ਕੋਈ ਕੰਮ ਨਹੀਂ। ਜਿਵੇਂ ਆਹ ਮੱਝਾਂ ਦੋਵੇਂ, ਇਹ ਮੈਂ ਆਪਣੇ ਘਰ ਚੋਂ ਖਰੀਦੀਆਂ।
ਜੀ।
ਹਾਂਜੀ, ਇਹ ਹੁਣ ਹਾਂਜੀ, ਉਹ ਆਂਦੇ ਵੀ 14 ਲੀਟਰ ਦੁੱਧ ਤੱਕ ਚੋਇਆ, ਗਾੜੀ ਹੁਣ ਰੱਬ ਜਾਣਦਾ।
ਚਲੋ ਪਾਸੇ ਵਾਲੀ ਚੀਜ਼ ਦਾ ਜਿਵੇਂ ਅਗਲੇ ਨੇ ਦੱਸਿਆ ਆਪਾਂ ਨੂੰ ਉਸ ਹਿਸਾਬ ਨਾਲ ਹੀ ਦੱਸਣਾ ਪੈਂਦਾ ਜੀ। ਬਿਲਕੁਲ ਜੀ।
ਹਾਂਜੀ,
ਇਹਨੂੰ ਵੀ ਦਿਖਾਈਏ ਜੀ, ਖੋਲ ਦਈਏ ਜੀ। ਹਾਂਜੀ। ਤੇ 7 ਕੁ ਦਿਨ ਜਿਹੜਾ ਦੋਸਤੋ, ਇੱਕ ਹਫਤਾ ਹਜੇ ਸਮਾਂ ਬਾਕੀ ਆ, ਹਫਤਾ ਲੈ ਜਾਊਗੀ। ਤੇ ਵੱਡੀ ਮੱਝ ਆਏ ਵੀ ਤਕਰੀਬਨ ਤੀਜਾ ਸੂਆ, ਬਈਆਂ ਦਾ ਵੀ ਤੀਜਾ ਸੂਆ ਮੰਨ ਲਓ, ਚਾਹੇ ਚੌਥਾ ਮੰਨ ਲਿਆ ਜੇ, ਠੀਕ ਆ। ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ,
ਬਾਕੀ ਉਹਨੇ ਬੜਾ ਜ਼ਿਆਦਾ ਦੁੱਧ ਦੱਸਿਆ, ਆਪਾਂ ਉਹਨਾਂ ਨਹੀਂ ਕਹਿ ਸਕਦੇ।
ਠੀਕ ਆ। ਆਹ ਥਣ ਲੇਵਾ ਚੈੱਕ ਕਰ ਲਓ ਜੀ।
ਬਾਕੀ ਪਿੱਛੇ ਪੱਛੇ ਦੀ ਕੋਈ ਗਰੰਟੀ ਆ, ਕੋਈ ਪਿੱਛੇ ਵਾਲੀ ਕੋਈ ਚੱਕਰ ਨਹੀਂ, ਕੋਈ ਭਾਰ ਪਾਉਂਦੀ ਹੋਵੇ ਕੋਈ ਵੀ ਮੱਝ, ਉਸ ਗੱਲ ਦੀ ਫੁੱਲ ਗਰੰਟੀ ਆ ਆਪਣੀ।
ਜੀ ਠੀਕ ਹੈ ਜੀ।
ਹਾਂਜੀ, ਕਈ ਵਾਰੀ ਥਾਂ 'ਚ ਡੰਗਰ ਆਇਆ ਹੋਵੇ ਤਾਂ ਅਗਲਾ ਕਹਿ ਦਿੰਦਾ ਭਾਰ ਪਾਉਂਦਾ ਹੈ, ਕੋਈ ਮਾਸਾ ਜਿੰਨਾ ਵੀ ਭਾਰ ਪਾਉਂਦੀ ਹੋਵੇ ਤੇ ਇਸ ਗੱਲ ਦੀ ਆਪਣੀ ਗਰੰਟੀ ਹੈ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ,
ਠੀਕ ਆ। ਇਹ ਤਿੰਨ ਪਸ਼ੂ ਅੱਜ ਦੋਸਤੋ, ਤਿੰਨੇ ਮੱਝਾਂ ਵਿਕਾਊ ਨੇ ਤੇ ਬਿਲਕੁਲ ਰਾਜੀ ਆ। ਪਿੱਠ ਪੁੱਠ ਤੋਂ ਵੇਖੋਗੇ ਤੁਸੀਂ ਰਾਜੀ ਆ, ਵੱਡੀਆਂ ਮੱਝਾਂ ਨੇ। ਆਪਦੀ ਇੱਕ ਟਾਈਮ ਦੀ ਚੁਆਈ ਜਿਹੜੀ ਹੈਗੀ ਦੋਸਤੋ, ਜਿਹੜਾ ਪਸ਼ੂ ਸੂਇਆ, ਮੈਂ ਵਾਰ-ਵਾਰ ਕਹਿਣਾ ਜ਼ਰੂਰ ਕਰ ਲਿਆ ਕਰੋ, ਜਿਸ ਘਰ ਤੋਂ ਵੀ ਮੈਂ ਖਾਸ ਤੌਰ ਤੇ ਵੀਡੀਓ ਪਾ ਰਿਹਾ ਹੁੰਦਾ। ਬਾਕੀ ਜਿਹੜਾ ਪਸ਼ੂ ਸੂਣ ਵਾਲਾ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਨ ਤੋਂ ਬਾਅਦ ਤੁਸੀਂ ਜਿਹੜਾ ਬੇਸ਼ੱਕ ਸੌਦਾ ਕਰ ਲਿਆ ਕਰੋ, ਠੀਕ ਆ। ਸਾਈ ਬਿਆਨਾ ਕਰਕੇ ਆਪਦਾ ਜਿਹੜਾ ਤਸੱਲੀ ਕਰ ਲਿਆ ਕਰੋ। ਤੇ ਇੱਕ ਬਾਈ ਸਰਵਨ, ਇਹਦਾ ਰੇਟ ਰਹੇਗਾ ਵੀਰੇ ਕਿੰਨਾ ਕਰੀਏ?
ਇਹਦਾ ਵੀਰ ਲੱਖ ਰੁਪਈਆ ਪੂਰਾ।
ਲੱਖ ਹੈ ਜੀ।
ਹਾਂਜੀ,
ਠੀਕ ਆ। ਕੋਈ ਬਾਕੀ ਮਾਨਤਾਨ ਜਿਹੜਾ ਹੈਗਾ ਬਾਈ ਖੁੱਲ੍ਹਾ ਹੀ ਹੋਊਗਾ ਨਾ ਵਿੱਚੋਂ?
ਉਹ ਚਲੋ ਕੋਈ ਮੌਕੇ ਤੇ, ਹਾਂਜੀ ਮੌਕੇ ਤੇ ਹੋ ਜਾਊਗਾ ਕੋਈ।
ਠੀਕ ਹੈ ਭਰਾ ਜੀ।
ਹਾਂਜੀ
ਤੇ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ ਜੀ, ਮੋਬਾਈਲ ਨੰਬਰ।
ਹਾਂਜੀ, 97811
ਹਾਂਜੀ।
70116।
97811 70116।
ਹਾਂਜੀ, 16। ਹਾਂਜੀ
ਇਹ ਬਾਈ ਦੀਆਂ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ ਤੁਹਾਨੂੰ, ਠੀਕ ਆ। ਬਾਕੀ ਤਸੱਲੀ ਜਿਹੜੀ ਆ ਤੁਸੀਂ ਕਰਨੀ ਆ।
ਹਾਂਜੀ,
ਪੈਸਾ ਲਾਉਣ ਤੋਂ ਪਹਿਲਾਂ ਬੁੱਕਾਂ ਦੇ ਬੁੱਕ ਜਿਹੜੇ ਪੈਸੇ ਲੱਗਦੇ ਆ, ਲਾਉਣ ਤੋਂ ਪਹਿਲਾਂ ਮੱਝਾਂ ਵੱਡੀਆਂ ਨੇ, ਸੋਨੇ ਵਰਗੀਆਂ ਨੇ, ਪਰ ਇਹਨਾਂ ਸੋਨੇ ਵਰਗੀਆਂ ਮੱਝਾਂ ਦੀ ਤਸੱਲੀ ਜਿਹੜੀ ਆ ਥਣਾਂ ਤੋਂ ਚੈੱਕ ਪਾਸ ਕਰਕੇ ਆਪਦੀ ਜ਼ਰੂਰ ਕਰ ਲਿਓ, ਠੀਕ ਆ।
ਆਹ ਥਣਾਂ ਦੀ ਆਪਣੀ ਤਸੱਲੀ ਕਰਕੇ ਫਿਰ। ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।